ਗੱਲ ਆ ਜੇ ਉਹ ਤੇ।
ਤੇ ਮੇਰੀ ਗੱਲ ਸੁਣੋ, ਪਲੀਜ਼ ਮੈਨੂੰ ਮਾਫ ਕਰ ਦਿਓ ਯਾਰ।
ਕੋਈ ਗੱਲ ਨਹੀਂ।
ਹਾਂ ਝਾਈ ਜੀ ਆਏ ਹੋ, ਰਾਜ ਮਾਸੀ ਦਾ ਕੀ ਹਾਲ ਹੈ?
ਹਾਂ, ਠੀਕ ਠਾਕ ਹੈਗੀ।
ਤੁਸੀਂ ਗਏ ਹੋ, ਮੇਰਾ ਦਿਲ ਹੀ ਨਹੀਂ ਲੱਗਾ ਦੋ ਦਿਨ।
ਅੱਛਾ।
ਹਾਂ, ਮੇਰਾ ਦਿਲ ਨਹੀਂ ਸੀ ਲੱਗਦਾ ਪਿਆ।
ਹਾਂ।
ਹਾਲ ਚਾਲ ਠੀਕ ਹੈ ਮਾਸੀ ਦਾ?
ਹਾਂ, ਠੀਕ ਠਾਕ ਹੈ।
ਨੂੰਹਾਂ ਠੀਕ ਹੈ ਉਹਦੀਆਂ?
ਹਾਂ, ਨੂੰਹਾਂ ਨੂੰਹਾਂ ਸਭ ਠੀਕ ਹੈ, ਪਰ ਉਹਨੇ ਨੂੰਹ ਕਾਨੇ ਵਕਤ ਸਿੱਧੀ ਕੀਤੀ ਹੋਈ ਆਪਣੀ, ਤੇ ਸਾਡੀ ਵੇਖ ਜਰਾ ਕਿੰਨੀ ਢਿੱਲ ਦਿੱਤੀ ਹੋਈ ਹੈ। ਇਹਨੂੰ ਵੀ ਜਰਾ ਖਿੱਚ ਕੇ ਰੱਖ, ਜੇ ਸੇਵਾ ਸੁਵਾ ਕਰਾਣੀ ਹੈ ਨਾ ਤੈਨੂੰ ਖਿੱਚ ਕੇ ਰੱਖ।
ਝਾਈ ਜੀ ਕਰਦੀ ਤੇ ਹੈਗੀ ਸੇਵਾ, ਹੋਰ ਕਿੰਨੀ ਕੁ ਕਰਾਵਾਂ? ਜਿਸ ਤਰ੍ਹਾਂ ਤੁਸੀਂ ਕਿਹਾ ਮੈਂ ਉਸ ਤਰ੍ਹਾਂ ਉਹਨੂੰ ਖਿੱਚ ਕੇ ਰੱਖਿਆ ਹੈ।
ਉਹ ਤੇ ਤੇਰੀ ਗੱਲ ਠੀਕ ਹੈ, ਤੂੰ ਖਿੱਚ ਕੇ ਤੇ ਰੱਖਿਆ, ਉਹਨੂੰ ਕਿਹਾ ਕਰ ਦੋ ਘੰਟੇ ਸਾਡੀਆਂ ਲੱਤਾਂ ਆਣ ਕੇ ਤੇ ਮਲਿਆ ਕਰੇ। ਸਰੀਰ ਹੁਣ ਤੈਨੂੰ ਪਤਾ ਵਡੇਰਾ ਸਰੀਰ ਹੈਗਾ ਵੈ, ਹੁਣ ਨਹੀਂ ਕੁਛ ਹੁੰਦਾ ਤੇ ਕੀ ਕਰੀਏ ਫਿਰ ਹੁਣ? ਉਹਨੂੰ ਕਿਹਾ ਕਰ ਤੁਹਾਡੀਆਂ ਵੀ ਅੱਧਾ ਘੰਟਾ ਤੁਹਾਡੀਆਂ ਮਲਿਆ ਕਰੇ ਤੇ ਘੰਟਾ ਡੇਢ ਘੰਟਾ ਮੇਰੀਆਂ ਮੈਂ ਲੱਤਾਂ ਮਲਿਆ ਕਰੇ। ਮੇਰੀ ਭੈਣ ਮੇਰੇ ਤੋਂ ਵੱਡੀ ਹੈ ਤੇ ਚੜ੍ਹਦੀ ਪਤਾ ਕਿਸ ਤਰ੍ਹਾਂ, ਚੁਟਕੀ ਦੇ ਨਾਲ ਤਿੰਨ ਮੰਜ਼ਲਾ ਫਟਾਫਟ ਚੜ੍ਹ ਕੇ ਤੇ ਥੱਲੇ ਵੀ ਉਤਰ ਆਉਂਦੀ ਉਹ, ਇੰਨੀ ਉਹਦੀ ਸਪੀਡ ਹੈ। ਤੇ ਤੇਰੇ ਵਰਗੀ ਇੱਥੋਂ ਲੈ ਕੇ ਤੇ ਉੱਥੋਂ ਤੱਕ ਨਹੀਂ ਤੇਰੇ ਕੋਲ ਜਾਇਆ ਜਾਂਦਾ। ਕਹਿੰਦੀ ਮੇਰੇ ਗੋਡੇ ਪੀੜ ਹੁੰਦੇ, ਮੇਰੇ ਗੋਡੇ ਪੀੜ ਹੁੰਦੇ ਨੇ।
ਝਾਈ ਜੀ ਹੁੰਦੇ ਆ ਤੇ ਮੈਂ ਕਹਿੰਨੀ ਆ ਨਾ, ਨਹੀਂ ਹੁੰਦੇ ਆ ਤੇ ਕਹਿੰਨੀ ਆ ਨਾ।
ਆ ਤੇ ਉਹ ਤਾਂ ਠੀਕ ਹੋ ਗਿਆ, ਤੇ ਉਹਦੇ ਵੱਲ ਵੀ ਵੇਖ, ਇਸ ਤਰ੍ਹਾਂ ਤੂੰ ਵੀ ਥੋੜੀ ਚੁਸਤੀ ਆਪਣੇ ਸਰੀਰ 'ਚ ਰੱਖ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਕੀ ਹੈ? ਇਹ
ਮੇ- ਮੇਰਾ ਮਤਲਬ ਇਹ ਹੈ ਕਿ ਤੂੰ ਇਹਨੂੰ ਕਹਿ ਕੇ ਨਾ ਕਿ ਮਾਲਿਸ਼ ਕਰਾਇਆ ਕਰ। ਮੇਰਾ ਮਤਲਬ ਇਹ ਹੈਗਾ ਹੀ, ਤੇਰੀ ਵੀ ਕਰ ਜਿਆ ਕਰੇ ਤੇ ਚੱਲ ਮੇਰੀ ਵੀ ਅੱਧਾ ਕੁ ਘੰਟਾ ਕਰ ਜਿਆ ਕਰੇ।
ਕਹਿੰਨੀ ਆ ਫਿਰ ਉਹਨੂੰ।
ਆਹੋ, ਕਹਿ ਉਹਨਾਂ ਨੂੰ।
ਕਹਿੰਨੀ ਕਹਿੰਨੀ ਆ ਉਹਨੂੰ।
ਆਹੋ।
ਸਤਿ ਸ਼੍ਰੀ ਅਕਾਲ ਝਾਈ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ?
ਵਧੀਆ ਵਧੀਆ।
ਨਹੀਂ, ਅੱਜ ਕਿੱਥੋਂ ਚੰਨ ਚੜ ਗਿਆ ਹੈ? ਮੱਥੇ ਮੱਥੇ ਟੇਕਣੀ ਪਈ ਐ।
ਕੀ ਮਤਲਬ ਤੁਹਾਡਾ? ਝਾਈ ਜੀ ਇੰਨੇ ਦਿਨਾਂ ਬਾਅਦ ਆਏ ਆ ਤਾਂ ਕਰਕੇ।
ਨਹੀਂ ਤੇ ਤੈਨੂੰ ਹੁਣ ਯਾਦ ਆਇਆ ਝਾਈ ਆਏ? ਝਾਈ ਤੇ ਰਾਤ ਦੇ ਆਏ ਆ। ਗੋਲਡੀ ਲੈ ਕੇ ਆਇਆ, ਤੇਰਾ ਉਸ ਵੇਲੇ ਫਰਜ਼ ਬਣਦਾ ਸੀ ਤੂੰ ਉਸ ਵੇਲੇ ਥੱਲੇ ਆ ਕੇ ਤੇ ਝਾਈ ਨੂੰ ਮਿਲ।
ਤੇ ਉਦੋਂ ਮੈਂ ਸੁੱਤੀ ਹੋਈ ਸੀ, ਤੇ ਫਿਰ ਕੀ ਹੋ ਗਿਆ ਜੇ ਮੈਂ ਹੁਣ ਕਰ ਲਿਆ ਤੇ?
ਤੇ ਤੈਨੂੰ ਪਤਾ ਨੀ ਲੱਗਾ ਗੋਲਡੀ ਲੈਣ ਗਿਆ ਵਾ?
ਨਹੀਂ, ਮੈਨੂੰ ਨਹੀਂ ਪਤਾ ਲੱਗਾ।
ਜੇ ਇੰਨੀ ਅਕਲ ਹੋਵੇ ਤੇ ਘਾਟਾ ਹੀ ਕਾਹਦਾ?
ਹਾਏ ਰੱਬਾ, ਤੁਹਾਡੇ ਲਈ ਕੋਈ ਚੰਗਾ ਕਰ ਲੋ ਤਾਂ ਤੁਹਾਨੂੰ ਪ੍ਰੋਬਲਮ ਆ, ਜੇ ਮਾੜਾ ਕਰ ਲੋ ਫਿਰ ਤੇ ਪ੍ਰੋਬਲਮ ਹੈ ਹੀ ਹੈ। ਤੇ ਤੁਸੀਂ ਦੋਵੇਂ ਜਣਾ ਕਰੀ ਜਾਓ, ਮੈਂ ਤੇ ਤੁਹਾਡੇ ਦੋਵਾਂ ਦੇ ਵਿੱਚ ਨਹੀਂ ਬਹਿ ਸਕਦੀ। ਚੱਲੀ ਆ ਮੈਂ।
ਕਿੱਥੇ ਚੱਲੀ ਐ ਰਾਣੀ ਬਣ ਕੇ, ਕਿੱਥੇ ਚੱਲੀ ਐ?
ਕਿਤੇ ਵੀ ਨਹੀਂ ਚੱਲੀ, ਕਿਚਨ 'ਚ ਚੱਲੀ ਸੀ। ਕਿਉਂ, ਕੀ ਹੋ ਗਿਆ ਹੁਣ?
ਨਹੀਂ, ਕਿਚਨ ਚੱਲੀ ਤੇ ਐਡੇ ਭਾਰੇ ਕੱਪੜੇ ਪਾ ਕੇ ਜਾਣਾ? ਕੰਮ ਕਰਦੇ ਆ, ਕੋਈ ਸਬਜ਼ੀ ਬਣਾਉਂਦੇ ਆ, ਹਲਦੀ ਲੱਗ ਲੈ ਤੇ ਨਵੇਂ ਸੂਟ ਖਰਾਬ ਕਰਨੇ ਈ। ਰਸੋਈ ਲਈ ਦੋ ਚਾਰ ਕੱਪੜੇ ਰੱਖ ਆਪਣੇ ਕੰਮ ਕਰਨ ਲਈ, ਐਡੇ ਭਾਰੇ ਥੋੜੀ ਸੂਟ ਘਰ ਪਾ ਕੇ ਖਰਾਬ ਕਰਨੇ ਆ।
ਪਹਿਲਾ ਸਮਾਂ ਹੁੰਦਾ ਸੀ ਨਾ ਤੇ ਨੂੰਹ ਇੰਜ ਨਹੀਂ ਸੀ ਤਿਆਰ ਹੁੰਦੀ ਆ, ਪਤਾ ਹੁੰਦਾ ਸੀ ਘਰ ਦਾ ਕੰਮ ਕੁਮ ਕਰਨਾ। ਅੱਜ ਕੱਲ੍ਹ ਤੇ ਸੁੱਤਿਆਂ ਉੱਠਦੀਆਂ ਸਾਰ ਤੇ ਪਹਿਲਾਂ ਬਸ ਸੋਹਣੇ ਸੋਹਣੇ ਕੱਪੜੇ ਪਾ ਕੇ ਤੇ ਬਹਿ ਜਾਂਦੀਆਂ। ਦੱਸ ਕੰਮ ਕਿਹਨੇ ਕਰਨਾ ਹੁੰਦਾ ਵੈ?
ਉਹ ਝਾਈ ਜੀ, ਕੰਮ ਕਰਨਾ ਹੋਵੇ ਤੇ ਤਦ ਹੈ ਨਾ, ਕੰਮ ਤੇ ਕੋਈ ਕਰਨਾ ਨਹੀਂ ਤੇ ਤਿਆਰ ਹੋ ਕੇ ਹੀ ਬਹਿਣਾ ਮੈਂ, ਨਵੇਂ ਨਵੇਂ ਕੱਪੜੇ ਪਾ ਕੇ ਬਹਿਣਾ ਕਿ ਮੈਨੂੰ ਕੰਮ ਕਰਨਾ ਹੀ ਨਾ ਪਵੇ ਕੋਈ। ਨਾ ਮੈਨੂੰ ਸੱਸ ਕੰਮ ਕਰਨ ਲਈ ਕਹੇ, ਕੱਪੜੇ ਦੇ ਕੇ ਹੀ ਸੱਸ ਨੇ ਚੁੱਪ ਕਰ ਜਾਣਾ, ਫਿਰ ਆਪੇ ਲੱਗ ਜਾਣਾ ਸੱਸ ਨੇ ਕੰਮ ਕਰਨ।
ਤੇ ਇਹਨੂੰ ਕਹਿ ਸੋ ਦੋ ਸੂਟ ਸਵਾਵੇ ਘਰ ਵਾਲੇ
ਹੋ ਗਈ ਐ ਬਥੇਰੇ ਸੁਆਣੇ ਕੀ ਹੋ ਗਏ ਬਥੇਰੇ।
ਆ, ਤੇ ਉਹਨੂੰ ਕਹੇ ਉਹ ਕੱਪੜੇ ਪਾਇਆ ਕਰੇ ਪਹਿਲਾਂ ਕੰਮ ਵੇਲੇ ਤੇ ਬਾਅਦ ਦੇ ਵਿੱਚ ਪਾਇਆ ਕਰ ਸੋਹਣੇ। ਫਿਰ ਨਾਲੇ ਕੋਈ ਭੈਣ ਭਰਾ ਕੋਈ ਆ ਹੀ ਜਾਂਦਾ, ਕੁਛ ਹੀ ਹੋ ਜਾਂਦਾ, ਪਤਾ ਤੇ ਹੈ ਕੰਮ ਕਰਨਾ ਹੁੰਦਾ ਘਰ ਦਾ ਜਦ।
ਸਵੇਰੇ ਸਵੇਰੇ ਹੁੰਦਾ ਹੀ ਹੈ ਕੰਮ ਦਾ ਵੇਲਾ ਤੇ ਹੁੰਦਾ ਹੀ ਹੈ ਸਵੇਰੇ ਸਵੇਰੇ ਨਾਸ਼ਤਾ
ਆ
ਹਾਂ, ਤੇ ਕੰਮ ਤੇ ਸਾਰਾ ਤੁਸੀਂ ਕਰਦੀਆਂ ਜੇ ਨਾ, ਕਿਹੜੇ ਕੰਮ ਨੂੰ ਹੱਥ ਲਾਉਂਦੀਆਂ ਜੇ?
ਹੀ ਕਰਨਾ।
ਤੇ ਨਾਲੇ ਜੇ ਮੈਂ ਤਿਆਰ ਹੀ ਹੋ ਗਈ, ਕੀ ਤੁਹਾਨੂੰ ਇਹ- ਇਹ- ਇੰਨਾ ਸਾੜਾ ਜਿਹਾ ਮੱਚ ਗਿਆ ਅੰਦਰੋਂ?
ਉਹ ਸਾੜਾ ਨਹੀਂ ਮਚਿਆ, ਉਹ ਸ-
ਤਿਆਰ ਹੋਈ ਆ, ਤੁਹਾਨੂੰ ਤੇ ਖੁਸ਼ ਹੋਣਾ ਚਾਹੀਦਾ ਵਾ। ਸੱਸਾਂ, ਚੁੱਪ ਕਰ ਜਾਓ, ਮੇਰੀ ਗੱਲ ਸੁਣੋ। ਸੱਸਾਂ ਪਤਾ ਕੀ ਕਹਿੰਦੀਆਂ ਹੁੰਦੀਆਂ ਕਿ ਸਾਡੀਆਂ ਨੂੰਹਾਂ ਤਿਆਰ ਹੋ ਕੇ ਰਹਿਣ, ਬਾਹਰੋਂ ਕੋਈ ਆਵੇ ਵੇਖੇ। ਤੇ ਤੁਸੀਂ ਪਤਾ ਨਹੀਂ ਕਿਹੋ ਜਿਹੀਆਂ ਮੇਰੇ ਪੱਲੇ ਪੈ ਗਈਆਂ। ਤੁਹਾਡਾ ਤੇ ਭਾਂਡਾ ਹੀ ਪੁੱਠਾ ਵਾ ਕਿ ਤਿਆਰ ਨਾ ਹੋਏ, ਨਾ ਕਰ, ਉਹ ਨਾ ਕਰ, ਪਤਾ ਨਹੀਂ ਕੀ ਚਾਹੁੰਦੀਆਂ ਜੇ।
ਅਸੀਂ ਧੀਏ ਤੈਨੂੰ ਅਸੀਂ ਇਹ ਨਹੀਂ ਕਹਿੰਦੇ ਤੂੰ ਤਿਆਰ ਨਾ ਹੋ, ਕੰਮ ਕੁਮ ਕਰਕੇ ਫੇਰ ਸੋਹਣੀ ਤਰ੍ਹਾਂ ਤਿਆਰ ਹੋ ਕੇ ਫਿਰ ਬੈਠ।
ਤੇ ਮੈਂ ਤਿਆਰ ਹੋ ਕੇ ਵੀ ਬੜਾ ਵਧੀਆ ਕੰਮ ਕਰ ਲੈਂਦੀ ਆ। ਮੇਰੀ ਮਾਂ ਨੇ ਨਾ ਮੈਨੂੰ ਬੜੀ ਵਧੀਆ ਸਿੱਖਿਆ ਦਿੱਤੀ ਆ। ਤੇ ਤੁਸੀਂ ਕਰੀ ਜਾਓ ਜੋ ਕਰਨਾ, ਚੱਲੀ ਆ ਮੈਂ।
ਆ ਤੇ ਜੇ ਇਹਨਾਂ ਕੱਪੜਿਆਂ ਨੂੰ ਹਲਦੀ ਹੁਲਦੀ ਲੱਗ ਜਾਵੇ ਤੇ ਫੇਰ ਖਰਾਬ ਹੀ ਹੋਣਾ ਹੈ।
ਖਰਾਬ ਹੀ ਕਰੇਗੀ।
ਕੋਈ ਗੱਲ ਨਹੀਂ, ਮੈਂ ਧੋਣੇ ਨਾ ਮੈਂ ਲਾ ਲਾਂਗੀ, ਮੈਨੂੰ ਪਤਾ ਕਿਤਨਾ ਹਲਦੀ ਦੇ ਦਾਗ ਲੱਥਦੇ ਆ, ਠੀਕ ਆ ਨਾ? ਤੇ ਤੁਸੀਂ ਕਰੀ ਜਾਓ ਜੋ ਕਰਨ ਦੀਆਂ ਜੇ।
ਚੱਲ ਭੈਣ ਤੂੰ ਬੜੀ ਸਿਆਣੀ ਏ।
ਉਹਨੇ ਨਹੀਂ ਸੁਣਨੀ ਕੋਈ ਗੱਲ,
ਹਾਂ, ਮੈਂ ਨਹੀਂ ਸੁਣਨੀ ਤੁਹਾਡੀ ਗੱਲ।
ਆ ਨਾ ਨਾ ਨਾ, ਇਹ ਨਹੀਂ ਸੁਣਨੀ ਕੋਈ ਵੀ ਗੱਲ।
ਇਹਨੇ ਨਹੀਂ ਸੁਣਨੀ। ਤੁਸੀਂ ਕਹਿੰਦੇ ਮੇਰੀ ਭੈਣ ਨੇ ਨੂੰਹਾਂ ਤੀਰ ਵਾਂਗ ਰੱਖੀਆਂ ਹੋਈਆਂ, ਇਹ ਕਰਦੇ ਵਾਂਗ ਸਿੱਧੀਆਂ ਰੱਖੀਆਂ, ਇਹ ਸਿੱਧੀ ਹੋਣ ਵਾਲੀ ਹੈ?
ਹਾਂ,
ਇਹ ਨਹੀਂ ਸਿੱਧੀ ਹੋਣ ਵਾਲੀ।
ਉਹ ਕਹਿੰਦੇ ਨੇ ਬਾਰੀ ਸਾਲੀ ਕੁੱਤੇ ਦੀ ਪੂਛ ਵੇਖਣਾ, ਉਹ ਫੇਰ ਇੰਜ ਦੀ ਇੰਜ ਹੈ। ਇਹਦਾ ਉਹ ਹਿਸਾਬ ਹੈਗਾ ਹੀ ਆ।
ਇਹਨੇ ਇੰਝ ਹੀ ਰਹਿਣਾ, ਇਹਨੇ ਇੰਝ ਹੀ ਰਹਿਣਾ, ਇਹਨੇ ਨਹੀਂ ਇਹਨੇ ਨਹੀਂ ਸੁਧਰਨਾ।
ਇਹਨੇ ਰਹਿਣਾ ਹੀ ਇੰਜ ਹੀ ਹੈ। ਆ ਨਾ ਨਾ ਨਾ, ਇਹ
ਇਹਨੇ ਜਿੰਨਾ ਮਰਜ਼ੀ ਇਹ ਪਿਆਰ ਨਾਲ ਸਮਝਾ ਲਓ, ਗੁੱਸੇ ਨਾਲ ਸਮਝਾ ਲਓ, ਇਹ ਨਹੀਂ ਸਮਝਣ ਵਾਲੀ ਅੱਜ ਹੋ ਗਈ, ਇਹ ਸਮਝਣ ਵਾਲੀ ਹੈਗੀ ਨਹੀਂ।
ਇਹ ਨਹੀਂ ਸੁਧਰਨ ਵਾਲੀ ਹੈਗੀ। ਨਾ ਨਾ ਨਾ।
ਝਾਈ ਜੀ, ਮੈਨੂੰ ਤੇ ਯਾਦ ਹੀ ਨਹੀਂ ਇਹਨਾਂ ਕਲੇਸ਼ਾਂ ਵਿੱਚ ਤੁਹਾਨੂੰ ਗੱਲ ਦੱਸਣੀ ਸੀ।
ਹਾਂ, ਕੀ ਗੱਲ, ਕੀ ਕਹਿੰਦੀ ਹੈ, ਕੀ ਹੋਇਆ?
ਗੁੜੀਆ ਦਾ ਫੋਨ ਆਇਆ ਸੀ, ਫੋਨ 'ਚ ਰੋਂਦੀ ਬਹੁਤ ਪਈ ਸੀ, ਪਤਾ ਨਹੀਂ ਕੀ ਹੋਇਆ। ਉਹਨੇ ਆਣਾ ਜੇ ਹੁਣ, ਉਹਨੇ ਪਤਾ ਨਹੀਂ ਕੀ ਹੋਇਆ, ਕਿ ਉਹਦੇ ਘਰ ਵਾਲੇ ਕੁਝ ਕਿਹਾ, ਉਹਦੀ ਸੱਸ ਨੇ ਕੁਝ ਕਿਹਾ, ਤੇ ਉਹ ਕਹਿੰਦੀ ਮੈਂ ਆਨੀ ਪਈ ਆ।
ਚੱਲ ਕੋਈ ਨਹੀਂ, ਆ ਲੈਂਦੇ ਫਿਰ ਉਹਨੂੰ ਪੁੱਛਦੇ ਆ ਨਾ ਕੀ ਗੱਲ ਹੈਗੀ ਹੈ।
ਨਹੀਂ, ਗੋਲਡੀ ਨੂੰ ਕਹੋ ਤੁਸੀਂ ਗੱਡੀ ਕੱਢੇ ਤੇ ਲੈ ਕੇ ਆਈਏ ਕੁੜੀ ਨੂੰ।
ਚੱਲ ਕੋਈ ਨਹੀਂ, ਕੁੜੀ ਆ ਲਵੇ ਨਾ ਸਾਰੀ, ਪਹਿਲਾਂ ਕੁੜੀ ਨੂੰ ਗੱਲ ਪੁੱਛ ਲੈਂਦੇ ਪਹਿਲਾਂ।
ਪਤਾ ਨਹੀਂ ਕੀ ਹੋਇਆ, ਇੰਨਾ ਰੋਂਦੀ ਪਈ ਸੀ, ਮੇਰੇ ਕੋਲ ਤਾਂ ਸੁਣਿਆ ਨਹੀਂ ਗਿਆ, ਤਾਂ ਫੋਨ ਨਹੀਂ ਸੁਣਿਆ ਗਿਆ। ਕੀ ਹੋਇਆ ਕੀ, ਐਡੀ ਕਿਹੜੀ ਗੱਲ ਹੋ ਗਈ ਘਰ ਦੇ ਵਿੱਚ?
ਚੱਲ ਚੱਲ ਕੋਈ ਨਹੀਂ, ਆ ਲਵੇ ਗੁੜੀਆ, ਪਹਿਲਾਂ ਮੈਨੂੰ ਗੱਲ ਤੇ ਦੱਸੇ, ਫਿਰ ਵੇਖ ਜਰਾ ਫਿਰ ਇਹਨਾਂ ਨੂੰ ਕਿਸ ਤਰ੍ਹਾਂ ਹੀ ਨਚਾਇਆ ਜਰਾ।
ਉਹ ਗੁੜੀਆ ਆ ਗਈ ਹੈ? ਕੀ ਹੋਇਆ ਪੁੱਤਰ, ਕੀ ਹੋਇਆ ਮੇਰੀ ਧੀ ਨੂੰ, ਕੀ ਹੋਇਆ ਕੀ ਹੈ?
ਕੀ
ਮੈਨੂੰ ਦੱਸ ਕੀ ਹੋਇਆ, ਕਿਉਂ ਰੋਂਦੀ ਪਈ ਆ?
ਪਹਿਲਾਂ ਪਾਣੀ ਪੂਣੀ ਤੇ ਪਿਆ ਲਓ।
ਪਲਾਨੇ ਆ ਪਲਾਨੇ ਆ। ਕਿਰਨ, ਪਾਣੀ ਲੈ ਕੇ ਆਈ ਜਰਾ, ਗੁੜੀਆ ਆਈ ਹੂੰ।
ਕੀ ਹੋਇਆ ਹੈ ਧੀਏ?
ਉਹੀ ਰੋਜ਼ ਨਿੱਤ ਦੇ ਸਿਆਪੇ, ਮੈਂ ਕੀ ਕਰਾਂ?
ਕੋਈ ਗੱਲ ਨੀ, ਚੱਲ ਪਾਣੀ ਪਾਣੀ ਦੇ ਕੇ, ਪਾਣੀ ਦੇ ਘੁੱਟ ਕੇ ਦੇ ਸਾਨੂੰ, ਪਾਣੀ ਦੇ।
ਲਿਆ ਕਿਰਨ, ਪਾਣੀ ਲਿਆ, ਪਾਣੀ ਪਾਣੀ ਦੇ ਕੁੜੀ ਨੂੰ। ਇਹ ਸੁੱਟ ਬੈਗ ਨੂੰ ਪਾਸੇ।
ਮੇਰੀ ਪੋਤਰੀ ਨੂੰ ਕੀ ਹੋਇਆ? ਕਿਰਨ, ਛੇਤੀ ਲਿਆ, ਪਾਣੀ ਲਿਆ ਆ।
ਕਿਰਨ, ਪਾਣੀ ਲਿਆ ਜਰਾ ਜਲਦੀ।
ਇਹਨੂੰ ਕੋਈ ਪਤਾ ਨਹੀਂ ਲੱਗਦਾ, ਇਹ ਰੀਲਾਂ ਬਣਾ ਕੇ ਲੱਗੀ ਹੋਈ ਹੈ। ਦੱਸ, ਉਹ ਵੇਖ ਵਿਚਾਰੀ ਵੇਖ ਕਿਸ ਤਰ੍ਹਾਂ ਦਾ ਮੂੰਹ ਵਿਚਾਰੀ ਦਾ ਸੁੱਕਣ ਡਿਆ।
ਲੈ ਝਾਈ ਜੀ, ਮੈਂ ਆਪ ਲਿਆਨੀ ਆ ਪਾਣੀ ਜਾ ਕੇ।
ਹੈਂ, ਗੁੜੀਆ ਦੀਦੀ ਆਏ ਆ, ਰੋਂਦੇ ਆ, ਐਵੇਂ ਕਰਨ ਦੇ ਹੋਣੇ। ਇਹ ਤੇ ਆਪਣੇ ਘਰ ਇੰਨੇ ਖੁਸ਼ ਆ, ਰੋ ਕੇ ਕਿਉਂ ਆਏ ਆ? ਵੇਖਾਂ ਜਾ ਕੇ ਮੈਂ ਗੱਲ ਕੀ ਹੋਈ ਆ।
ਪਾਣੀ ਤੇ ਲੈ ਆ, ਕਿਹੜੇ ਖੂਹ 'ਚ ਪਾਣੀ ਕੱਢਣ ਬਹਿ ਗਈ ਏ?
ਹਾਂਜੀ, ਆਈ ਆਈ ਦਾਦੀ ਜੀ। ਗੁੜੀਆ ਦੀਦੀ,
ਹਾਂਜੀ ਭਾਬੀ।
ਕੀ ਹੋਇਆ? ਬੈਠੋ, ਹਲੋ ਪਾਣੀ ਪੀਓ। ਕੀ ਹੋਇਆ ਮੰਮੀ, ਕੀ ਹੋਇਆ ਇਹਨਾਂ ਨੂੰ?
ਪਤਾ ਨਹੀਂ ਕੀ ਹੋਇਆ, ਦੱਸਦੀ ਹੈ ਹੁਣੇ ਸਾਰਾ ਕੁਝ।
ਉਹੀ ਘਰਾਂ ਦੇ ਕਲੇਸ਼, ਹੋਰ ਕੀ ਹੋਣਾ ਹੈ? ਕਦੀ ਸੱਸ ਦਾ ਤੇ ਕਦੀ ਉਹਨਾਂ ਵੱਲੋਂ ਕੋਈ ਨਾ ਕੋਈ ਪੰਗਾ ਪਿਆ ਰਹਿੰਦਾ ਹੈ। ਮੈਨੂੰ
ਕਲੇਸ਼? ਤੁਹਾਡਾ ਤੇ ਸਾਰਾ ਪਰਿਵਾਰ ਇੰਨਾ ਵਧੀਆ ਵਾ, ਤੁਸੀਂ ਤੇ ਮੇਰੇ ਨਾਲ ਰੋਜ਼ ਫੋਨ ਤੇ ਗੱਲ ਕਰਦੇ ਜੇ। ਕੀ ਹੋਇਆ ਦੀਦੀ, ਕਿਉਂ ਰੋਂਦੇ ਜੇ? ਗੱਲ ਤੇ ਦੱਸੋ, ਹੋਇਆ ਕੀ ਆ?
ਉਹ ਚੱਲ ਚੁੱਪ ਕਰ, ਬੜੇ ਸਵਾਦ ਲੈਣ ਡਈ ਆ। ਤੂੰ ਤਾਂ ਬੜੀ ਖੁਸ਼ ਹੋਣੀ ਕਿ ਅੱਜ ਮੇਰੀ ਧੀ ਆ ਗਈ ਰੋਂਦੀ ਆਪਣੇ ਘਰ। ਵੇਖ ਕਿੱਥੇ ਆ ਗੋਲਡੀ, ਕਿੱਥੇ ਹੈਗਾ ਵਾ? ਬੁਲਾ ਕੇ ਲਿਆ ਜਲਦੀ ਉਹਨੂੰ।
ਜਾ ਆਵਾਜ਼ ਮਾਰ ਜਾ ਕੇ ਉਹਨੂੰ ਗੋਲਡੀ ਨੂੰ, ਵੇਖ ਉਹ ਉੱਪਰ ਹੈਗਾ ਕਿ ਥੱਲੇ ਹੈਗਾ ਵਾ, ਜਾ ਵੇਖ ਕੇ ਤੇ ਆ।
ਉਹਨੂੰ ਕਹ ਭੈਣ ਉਹਦੀ ਰੋਣ ਡਈ, ਆ ਕੇ ਵੇਖੇ ਕੀ ਗੱਲ ਆ।
ਆ
ਚਲੋ ਮੈਂ ਨਾ ਇਹਨਾਂ ਨੂੰ ਲੈ ਕੇ ਆਨੀ। ਕਿੱਥੇ ਜੀ? ਕੀ ਕਰਨ ਦੇ ਜੇ?
ਦੱਸੋ।
ਉਹ ਥੱਲੇ ਯਾਰ ਗੁੜੀਆ ਦੀਦੀ ਆਏ ਆ ਰੋਂਦੇ ਰੋਂਦੇ, ਤੁਹਾਨੂੰ ਥੱਲੇ ਬੁਲਾਉਂਦੇ ਆ, ਆ ਜਾਓ ਚੱਲੀਏ।
ਕੀ ਹੋ ਗਿਆ?
ਪਤਾ ਨਹੀਂ ਕੀ ਹੋਇਆ ਵਾ, ਚਲੋ ਚੱਲੀਏ।
ਰੋਣ ਕਿਉਂ ਡਈ?
ਪਤਾ ਨਹੀਂ ਐਵੇਂ ਰੋਈ ਜਾਂਦੇ, ਗੱਲ ਹਜੇ ਮੈਨੂੰ ਕੋਈ ਵੀ ਨਹੀਂ ਪਤਾ। ਚਲੋ ਇਹਨੂੰ ਬੰਦ ਕਰੋ, ਇਤਨਾ ਹੀ ਰਹਿਣ ਦਿਓ, ਆ ਬਾਅਦ ਚੋਂ ਕਰ ਲਿਓ ਆ ਕੇ। ਚਲੋ।
ਕਿਰਨ, ਥੱਲੇ ਆ। ਕਦੋਂ ਦੀ ਉੱਪਰ ਚੜੀ ਹੋਈ ਹੈ, ਇਹਨੂੰ ਇੰਨਾ ਨਹੀਂ ਪਤਾ ਥੱਲੇ ਭੈਣ ਰੋਣ ਡਈ ਹੈ। ਛੇਤੀ ਆ ਥੱਲੇ।
ਇਹ ਨਹੀਂ ਸਮਝਣ ਵਾਲੀ, ਇਹ ਨਹੀਂ ਸਮਝਣ ਵਾਲੀ, ਇਹਨੇ ਨਹੀਂ ਆਣਾ ਜਿੰਨੀ ਦੇਰ ਆਪਣੀ ਫੋਟੋ ਨਹੀਂ ਨਾ ਉਹਨਾਂ ਖਿਚਾ ਕੇ ਆਏਗੀ, ਉਹਨੇ ਨਹੀਂ ਥੱਲੇ ਉਤਰਨਾ।
ਕਦੋਂ ਦੇ ਅਸੀਂ ਆਵਾਜ਼ਾਂ ਮਾਰਨ ਡੇ ਆ, ਇਹਨੂੰ ਇੰਨਾ ਨਹੀਂ ਪਤਾ ਲੱਗਦਾ।
ਕੁਝ ਦੱਸਿਆ ਨਹੀਂ ਜਾਂ ਹੋਇਆ ਕੀ ਹੈ?
ਨਹੀਂ, ਕੁਛ ਵੀ ਨੀ ਦੱਸਿਆ, ਵੇਖੋ ਰੋਈ ਜਾਂਦੇ ਆ।
ਵੀਰੇ,
ਆ ਗਏ ਵੀ।
ਸਤਿ ਸ਼੍ਰੀ ਅਕਾਲ, ਬੈਠੋ ਬੈਠੋ ਬੈਠੋ। ਕੀ ਗੱਲ ਹੋ ਗਈ ਆ?
ਪਤਾ ਨਹੀਂ, ਦੱਸਣ ਨਹੀਂ ਦੇ, ਬਸ ਐਵੇਂ ਰੋਈ ਜਾਂਦੇ ਆ।
ਇੱਥੇ ਸੋ ਕਦੋਂ ਦੇ ਚੁੱਪ ਕਰਾਉਣ ਡੇ ਇਹਨੂੰ, ਚੁੱਪ ਹੀ ਨਹੀਂ ਹੋਣ ਡਈ।
ਦੱਸਿਆ ਨਹੀਂ ਆ? ਕਦੋਂ ਦੇ ਆਏ ਹੋ?
ਦੱਸਦੀ ਨਹੀਂ ਬਈ, ਕੁਝ ਵੀ ਨਹੀਂ ਦੱਸਦੀ ਬਈ।
ਦੀਦੀ ਰੋਵੋ ਨਾ, ਮੰਮੀ ਚੁੱਪ ਕਰਾਓ ਇਹਨਾਂ ਨੂੰ।
ਕਰਾਨੀ ਵੀ ਮੈਂ ਤੇ ਕਦੋਂ ਦੀ ਲੱਗੀ ਆ
ਈ ਈਜ਼ੀ
ਚੁੱਪ ਤੇ ਕਰੋ।
ਕਿ ਜੋ ਮੇਰੇ ਤੇ ਆਪਣੇ ਦਿਲ ਤੇ ਕੁਝ ਹੁੰਦਾ ਪਿਆ।
ਰਵੋ, ਈਜ਼ੀ ਰਵੋ। ਕੀ ਹੋਇਆ ਦੱਸੋ, ਕੀ ਗੱਲ ਆ?
ਕੀ ਦੱਸਾਂ ਵੀਰੇ, ਇੱਕ ਗੱਲ ਹੋਵੇ ਤੇ ਦੱਸਾਂ ਨਾ, ਇੱਥੇ ਨਿੱਤ ਦੇ ਕਲੇਸ਼ ਹੈ।
ਕਾਹਦਾ ਕਲੇਸ਼ ਆ?
ਉਹੀ ਸੱਸ ਦੇ।
ਸੱਸ ਨੂੰ ਕੀ ਪ੍ਰੋਬਲਮ? ਚੰਗਾ ਭਲਾ ਤੁਸੀਂ ਖਾਂਦੇ ਪੀਂਦੇ ਜੇ ਘਰ ਦੇ ਵਿੱਚ, ਚੰਗਾ ਭਲਾ ਰਹਿਣ ਦੇ ਜੇ।
ਮੈਨੂੰ ਤੇ ਸਮਝ ਨਹੀਂ ਆਂਦੀ, ਇਕੱਠਿਆਂ ਨੂੰ ਬਹਿ ਕੇ ਵੇਖ ਸਿਖਾਂਦੀ ਨਹੀਂ ਹੈ। ਜਦੋਂ ਬਹਿ ਜਾਈਏ ਨਾਲ ਹੀ ਆਵਾਜ਼ਾਂ ਮਾਰਨੀ ਸ਼ੁਰੂ ਹੋ ਜਾਂਦੀ ਹੈ।
ਤੇ ਵਿਆਹ ਕਾਹਦੇ ਲਈ ਕਰਨਾ ਸੀ ਜੇ ਬਹਿਣ ਹੀ ਨਹੀਂ ਦੇਣਾ?
ਇਹੀ ਤੇ ਮੈਂ ਕਹਿੰਨੀ ਆ,
ਬਹਿਣ ਹੀ ਨਹੀਂ ਦੇਣਾ ਤੇ ਵਿਆਹ ਕਾਹਦੇ ਲਈ ਕਰਨਾ ਸੀ?
ਮੰਮੀ, ਤੁਸੀਂ ਕਹਿੰਦੇ ਜੇ
ਆਹੋ, ਤੇ ਹੋਰ ਕੀ, ਫਿਰ ਵਿਆਹ ਕਾਹਦੇ ਲਈ ਕਰਨਾ ਜੇ ਉਹਨੂੰ ਬਹਿਣ ਨਹੀਂ ਦੇਣਾ?
ਆ? ਨਹੀਂ, ਗੱਲ ਤੁਹਾਡੀ ਸਹੀ ਆ ਹਨਾ, ਯਾਦ ਰੱਖਿਓ ਕਿ ਜੇ ਇਕੱਠੇ ਨਹੀਂ
ਯਾਦ ਹੀ ਹੈ ਮੈਨੂੰ,
ਹਾਂ,
ਬਹਿਣਾ ਤੇ ਫਿਰ ਵਿਆਹ ਕਾਹਤੇ ਕਰਨਾ ਸੀ?
ਵਿਆਹ ਕਾਹਦੇ ਲਈ ਕਰਨਾ ਜੇ ਬਹਿਣ ਹੀ ਨਹੀਂ ਦੇਣਾ ਦੋਨਾਂ ਨੂੰ ਤੇ।
ਦੋ ਘੜੀ ਬਹਿ ਜਾਈਏ ਤੇ ਆਵਾਜ਼ਾਂ ਤੇ ਆਵਾਜ਼ਾਂ ਮਾਰਦੀ ਹੈ।
ਉਹਨੂੰ ਕੀ ਪ੍ਰੋਬਲਮ ਹੋ ਗਈ ਹੈ?
ਆਹ
ਮੈਨੂੰ ਤੇ ਆਪ ਨਹੀਂ ਸਮਝ ਆਂਦੀ।
ਦਾਦੀ, ਤੁਹਾਡੇ ਵਾਲਾ ਹੀ ਹਾਲ ਜੀ।
ਮੇਰੇ ਵਾਲਾ ਕੀ ਹਾਲ ਹੈਗਾ ਵੇ?
ਹਾਂ, ਦਾਦੀ ਨੂੰ ਕੀ ਆਏ ਵੇ? ਗੱਲ ਸੁਣੋ ਉਹਦੀ ਕੁੜੀ ਦੀ, ਉਧਰ ਵੇਖੋ।
ਚੁੱਪ ਕਰ ਕੁੜੀਏ, ਚੁੱਪ ਕਰ, ਚੁੱਪ ਕਰ।
ਚੁੱਪ ਕਰ, ਚੁੱਪ ਕਰ ਧੀਏ, ਚੁੱਪ ਕਰ ਜਾ ਤੂੰ।
ਜੇ ਮੈਂ ਕੁਝ ਲੈ ਆਵਾਂ ਤੇ ਉਹਨੂੰ ਤਾਂ ਪੀੜ ਪੈ ਜਾਂਦੀ ਹੈ ਕਿ ਇਹਦੇ ਵਾਸਤੇ ਕਿਉਂ ਆਇਆ ਹੈ। ਜੇ ਕੁਝ ਖਾਵਾਂ ਤਾਂ ਤਕਲੀਫ ਹੁੰਦੀ ਹੈ। ਮੈਂ ਕਰਾਂ ਤੇ ਕੀ ਕਰਾਂ?
ਚੱਲ ਧੀਏ, ਤੂੰ ਚੁੱਪ ਕਰ, ਕੋਈ ਨਹੀਂ।
ਹੱਲ ਕੱਢਣੇ ਕੋਈ ਇਹਦਾ, ਕੋਈ ਕੱਢਣੇ ਹੱਲ।
ਆ ਲਸੇ ਦਾ ਕੱਢਦੇ ਆ, ਕੋਈ ਗੱਲ ਨਹੀਂ ਗੀ।
ਜੇ ਪੈਸਾ ਧੇਲਾ ਮੰਗ ਲਾਂ ਤਾਂ ਸਿਆਪਾ ਪੈ ਜਾਂਦਾ ਹੈ। ਉਹਨੂੰ ਨਾਲ ਚਾਹੀਦਾ ਪਹਿਲਾਂ।
ਤੇ ਪੈਸੇ ਉਹਨਾਂ ਤੁਸੀਂ ਨਹੀਂ ਲੈਣੇ ਤੇ ਕਿੰਨੇ ਲੈਣੇ ਆ?
ਲੈ ਦੱਸੋ।
ਖਰਚਾ ਤੁਸੀਂ ਉਹਨਾਂ ਨੇ ਤੁਹਾਡਾ ਹੀ ਝੱਲਣਾ ਵਾ।
ਤੇ ਇਹੀ ਤੇ ਮੈਂ ਕਹਿੰਨੀ ਆ ਨਾ ਕਿ ਰੋਜ਼ ਦੇ ਕਲੇਸ਼, ਤੁਸੀਂ ਦੱਸੋ, ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਰੋਜ਼ ਦੀਆਂ ਏ ਤੇ ਮੈਂ ਕਿੱਦਾਂ।
ਮੰਮੀ, ਤੁਸੀਂ ਤੁਸੀਂ ਦਿਆ ਕਰੋ ਪੈਸੇ ਦੀਦੀ ਨੂੰ, ਪੇਕੇ ਲਿਆ ਲਿਆ ਕਰੇ ਨਾ।
ਨਹੀਂ, ਉਹਦੇ ਘਰ ਦੇ ਦੇ ਨਾ, ਇਹ 'ਚ ਕਿਹੜੀ ਗੱਲ ਹੈ?
ਕਿਉਂ ਘਰ ਦੇ ਕਿਉਂ ਦੇਣ? ਤੁਸੀਂ ਦਿਆ ਕਰੋ।
ਉਹਦੇ ਘਰ ਦੇ, ਉਹਦਾ ਆਦਮੀ ਦਵੇ ਜਿਹੜਾ ਤਰੀਕਾ ਵਾ।
ਹਾਂ, ਅੱਛਾ, ਇਹ ਤਰੀਕਾ ਹੈਗਾ ਨਾ, ਬੰਦੇ ਨੂੰ ਦੇਣੇ ਚਾਹੀਦੇ ਆ।
ਆਹੋ, ਤੇ ਇਹੀ ਤਰੀਕਾ ਹੈ, ਉਹਦਾ ਆਦਮੀ ਦਵੇ। ਅਸੀਂ ਗੱਲ ਹੀ ਦੇਣੇ, ਅਸੀਂ ਗੱਲ ਹੀ ਪੇਟਾ ਉਹਦੀ ਪਾਈ,
ਆ ਤੈਨੂੰ ਮਾਵਾਂ ਨੇ ਥੋੜੀ ਦੇਣੇ ਤੇ।
ਸੁਣ ਲਾ ਕਿਰਨ,
ਮਾਵਾਂ ਥੋੜੀ ਦੇਣੇ ਆ।
ਆਹੋ, ਮਾਵਾਂ ਨੇ ਥੋੜੀ ਦੇਣੇ ਤੇ।
ਮਾਵਾਂ ਨੇ ਨਹੀਂ ਦੇਣੇ ਹੁੰਦੇ, ਬੰਦਿਆਂ ਨੇ ਦੇਣੇ ਹੁੰਦੇ ਪੈਸੇ।
ਹਾਂ ਹਾਂ, ਮਾਂ ਵੇਖਿਆ ਹੀ ਨਾ ਕੀ ਹਾਲ ਹੈ?
ਸਹੁਰੇ ਘਰ ਤੋਂ ਹੀ ਲੈਣੇ ਹੁੰਦੇ ਆ।
ਤੇ ਤੂੰ ਵੇਖ ਕਿੰਨੇ ਟੌਰ ਨਾਲ ਉੱਥੇ ਰਹਿਣ ਡਈ ਹੈ।
ਹਾਂਜੀ ਹਾਂਜੀ, ਬੜੀ ਟੌਰ ਨਾਲ ਰਹਿਣ ਦੀ।
ਆ ਤੇ ਹੋਰ ਕੀ, ਵੇਖ ਤੇ ਸਹੀ ਕਿੰਨੀ ਸੋਹਣੀ ਬਣੀ ਹੋਈ ਹੈ। ਉਧਰ ਵੇਖ ਵਿਚਾਰੀ, ਉਹ ਕਿੰਨੀ ਰੋ ਰੋ ਵਿਚਾਰੀ ਕਮਲੀ ਹੋ ਗਈ ਹੈ।
ਜਿਸਲੇ ਦੀ ਆਈ ਉਸਲੇ ਦੀ ਢੋਣ ਡਈ ਹੈ।
ਤੇ ਤੁਸੀਂ ਉਹਨਾਂ ਦੀ ਗੱਲ ਵੀ ਤੇ ਸੁਣ ਲਓ ਹੁਣ। ਹਾਂਜੀ ਦੀਦੀ।
ਉਹ ਸੁਣਨਾ ਹੀ ਪਿਆ ਉਹਦੀ, ਉਹ ਸੁਣਨਾ ਮੈਂ।
ਦੀਦੀ, ਦੱਸੋ ਤੁਸੀਂ ਕੀ ਗੱਲ ਆ?
ਮੰਮੀ ਹੋਰ ਸੁਣੋ, ਉਦੋਂ ਮੈਂ ਚਲੀ ਗਈ ਸੂਟ ਲੈਣ, ਮੈਂ ਆਪਣੇ ਲਏ ਚਾਰ ਤੇ ਅੱਗੋਂ ਮੈਂ ਲੈ ਗਈ ਇਹਦੇ ਵਾਸਤੇ ਇੱਕ, ਤੇ ਕਹਿੰਦੀ ਮੈਂ ਵੀ ਚਾਰ ਲੈਣੇ ਆ।
ਤੇ ਨਹੀਂ ਕਰਨੇ ਚਾਰ, ਇਹ ਨਵੀਂ ਵਿਆਹੀ ਹੈ।
ਉਹੀ ਮੇਰੀਆਂ ਰੀਸਾਂ ਕਰਦੀ ਹੈ ਕਿ ਜੋ ਉਹਨੇ ਲੈਣਾ ਮੈਂ ਨਾਲ ਲੈਣਾ ਹੈ। ਤੁਸੀਂ ਦੱਸੋ, ਏਦਾਂ ਚੱਲਦਾ ਹੈ?
ਨਹੀਂ ਤੇ ਇੱਕ ਸੂਟ ਨੇ ਥੋੜਾ ਵਾ ਕਿਤੇ।
ਮੈਨੂੰ ਤੇ ਨਾ ਸਮਝ ਨਹੀਂ ਆਂਦੀ, ਏਦੀਆਂ ਮੇਰੀਆਂ ਰੀਸਾਂ ਕਰਦੀ, ਹਰ ਗੱਲ ਤੇ ਮੇਰੀਆਂ ਰੀਸਾਂ। ਸਬਜ਼ੀ ਬਣਾ ਦਾ, ਕਹੇਗੀ ਤੇਲ ਜ਼ਿਆਦਾ ਪਾਤਾ ਹੈ।
ਤੈਨੂੰ ਕਿਹਾ ਕਰ ਫਿਰ ਆਪੇ ਬਣਾ ਲੈ, ਮੇਰੇ ਕੋਲ ਨੀ ਫਿਰ ਬਣਦੀ।
ਹਾਂ ਹਾਂ, ਇਹੋ ਹੀ ਕਿਹਾ ਕਰੋ, ਆਪੇ ਬਣਾ ਲਾ।
ਆਪੇ ਬਣਾ ਲੈ ਉਹਨੂੰ ਕੋ ਫਿਰ।
ਕਿਰਨ, ਤੂੰ ਵੀ ਸਿੱਖ ਲਾ।
ਹਾਂਜੀ ਮੰਮੀ, ਸਬਜ਼ੀ ਜੇ ਤੇਲ ਜ਼ਿਆਦਾ ਹੋਏ ਨਾ ਤੇ ਸੱਸਾਂ ਨੂੰ ਇਤਨਾ ਹੀ ਕਹੀਦਾ, ਆਪੇ ਬਣਾ ਲਓ।
ਤੈਨੂੰ ਤੇ ਮੈਂ ਪਿੱਛੋਂ ਦੱਸਾਂਗੀ ਨਾ, ਤੈਨੂੰ ਮੈਂ ਪਿੱਛੋਂ ਦੱਸਾਂਗੀ, ਪਿੱਛੋਂ ਸੁਧਾਰਾਂਗੀ ਤੈਨੂੰ।
ਜਿਹੜੇ ਗੱਲ ਤੈਨੂੰ। ਆਹੋ,
ਤੂੰ ਨਾਲ ਨਾਲ ਗੱਲਾਂ ਨਾ ਲਾਈ ਜਾ, ਮਜ਼ੇ ਲੈਣ ਡਈ ਆ ਗੱਲਾਂ ਕਰ ਕਰਕੇ।
ਲੈ, ਮੈਂ ਕਿਹੜੇ ਮਜ਼ੇ ਲੈਣ ਦੀ।
ਉਹਦੇ ਦੁੱਖ ਸੁਣਨ ਡਈ ਕਿ ਆਪਣੇ ਸੁਣਾਉਣ ਡਈ ਆ?
ਹਾਂਜੀ, ਬੜੇ ਦੁੱਖ ਆ, ਬੜੇ ਦੁੱਖ ਆ।
ਹਾਂ,
ਮੰਮੀ, ਤੁਸੀਂ ਮੈਨੂੰ ਕਹਿੰਦੇ ਸੀ ਕਿ ਸਵੇਰੇ ਸਵੇਰੇ ਤਿਆਰ ਹੋ ਕੇ ਵਿਆਹ ਕਰ।
ਆਹੋ, ਤੇ ਮੈਂ ਤੇ ਕਿਹਾ ਹੀ ਸੀ।
ਨਾਲੇ ਇਹਨਾਂ ਨੂੰ ਵੀ ਬੜਾ ਪਸੰਦ ਹੈ ਕਿ ਮੈਂ ਤਿਆਰ ਹੋ ਕੇ ਬਵਾਂ, ਤੇ ਇਹਦੇ 'ਚ ਵੀ ਉਹਨੂੰ ਤਕਲੀਫ ਹੈ ਕਿ ਕਾਹਦੇ ਵਾਸਤੇ ਤਿਆਰ ਹੋ ਕੇ ਬਹਿ ਜਾਂਦੀ ਹੈ, ਲੀਪਾ ਪੋਤੀ ਕਰਕੇ ਬਹਿ ਜਾਂਦੀ ਹੈ।
ਨਹੀਂ, ਕਿਚਨ ਚੱਲੀ ਤੇ ਐਡੇ ਭਾਰੇ ਕੱਪੜੇ ਪਾ ਕੇ ਜਾਣਾ?
ਕਿਆ ਹੁਣ?
ਦੱਸ, ਬੜੀ ਗੱਲ ਹੈ, ਹਰ ਗੱਲ ਅਜੀਬ ਹੈ ਉਹਦੀ ਤਾਂ।
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ, ਦੱਸੋ ਕੀ ਕਰਾਂ?
ਨਾ ਉਹਨੇ ਨਹੀਂ ਤਿਆਰ ਹੋਣਾ, ਤੇਰੀ ਉਮਰ ਹੈ ਤਿਆਰ ਹੋਣ ਦੀ? ਜਿਹਦੀ ਉਮਰ ਹੈ ਉਹਨੂੰ ਤਿਆਰ ਹੋਣ ਦੇ।
ਮੰਮੀ, ਇਹਨਾਂ ਨੂੰ ਨਾ ਦੱਸਣਾ ਹੀ ਪੈਣਾ ਵਾ। ਇਹ ਤੇ ਮ- ਜਿਹੜੀਆਂ ਗੱਲਾਂ ਨਾ ਸਹੀ ਨਹੀਂ ਹੈਗੀਆਂ, ਇਹ ਤੇ ਉਹਨਾਂ ਤੇ ਬੈਸਣ ਡਏ ਆ।
ਇਹ ਕਾਕਾ ਸੁਧਾਰਨਾ ਹੀ ਪੈਣਾ ਹੈ।
ਆ
ਮੈਂ ਕੁੜੀ ਐਵੇਂ ਭੇਜਣੀ ਨਹੀਂ ਉਹ, ਮੈਂ ਤੁਹਾਨੂੰ ਦੱਸ ਦਿੱਤਾ ਹੀ।
ਆ
ਇਹਨੂੰ ਪਹਿਲਾਂ ਸੁਧਾਰੋ ਇਹਨਾਂ ਨੂੰ, ਕਿਸ ਤਰ੍ਹਾਂ ਕਰਨਾ।
ਕੀ ਕਰਨਾ ਚਾਹੀਦਾ ਹੁਣ ਦੱਸੋ?
ਚੱਲ ਚੱਲ ਵੇ ਪੁੱਤਰ, ਤੂੰ ਇਸ ਤਰ੍ਹਾਂ ਕਰ, ਚੱਲ ਚੱਲੀਏ ਥਾਣੇ, ਰਿਪੋਰਟ ਲਿਖਾ ਕੇ ਆਈਏ।
ਥਾਣੇ ਕੀ ਕਰਨਾ ਵਾ?
ਨਹੀਂ, ਥਾਣੇ ਜਾ ਕੇ ਰਿਪੋਰਟ ਲਿਖਾਵਾਂਗੇ, ਆਪੇ ਇਹਨਾਂ ਨੂੰ ਵੀ ਸੱਦਣਗੇ, ਚਾਰ ਅਸੀਂ ਬਵਾਂਗੇ, ਕੋਈ ਗੱਲ ਤੇ ਨਿਬੇੜਾਂਗੇ ਨਾ।
ਆਹੋ, ਤੇ ਹੋਰ ਕੀ। ਹਾਂ, ਮੈਂ ਕੁੜੀ ਐਵੇਂ ਤੋਰਨੀ ਨਹੀਂ। ਜਿਸ ਵੇਲੇ ਦੀ ਆਈ ਉਸ ਵੇਲੇ ਦੀ ਰੋਣ ਡਈ ਹੈ।
ਕਿਹਦਾ ਕਿਹਦਾ ਨਾਂ? ਦੀਦੀ ਚੁੱਪ ਕਰੋ ਤੁਸੀਂ। ਕਿਹਦਾ ਕਿਹਦਾ ਨਾਂ ਲਿਖਾਉਣਾ ਵਾ ਦੱਸੋ? ਦਾਦੀ ਦੱਸੋ ਫਿਰ ਕਿਹਦਾ ਕਿਹਦਾ ਨਾਂ ਲਿਖਾਉਣਾ?
ਲਿਖਾਣਾ ਹੈ ਜੀ ਕਿ ਸੱਸ ਦਾ, ਇੱਕ ਇਹਦੇ ਘਰ ਵਾਲੇ ਦਾ।
ਹਾਂ, ਘਰ ਵਾਲੇ ਨੂੰ ਤਾਂ ਘ- ਉਹਦਾ ਕੀ ਕਸੂਰ ਆ?
ਘਰ ਵਾਲੇ ਤੇ ਜ਼ਰੂਰ ਲਿਖਾਣਾ ਹੀ, ਸਭ ਤੋਂ ਪਹਿਲਾਂ ਉਹਦਾ ਲਿਖਾਣਾ ਹੀ, ਜਿਹੜਾ ਲਾਈ ਲਾਈ ਬਣੇ, ਜਿਹੜਾ ਇਹਦਾ ਸਾਥ ਨਹੀਂ ਦਿੰਦਾ।
ਉਹਦਾ ਕੀ ਕਸੂਰ ਆ?
ਅਸੀਂ ਉਹਦੇ ਮਗਰ ਤੋਰੀ ਹੈ ਕੁੜੀ, ਸੱਸ ਦੇ ਮਗਰ ਨਹੀਂ ਤੋਰੀ। ਸਾਰੀ ਗਲਤੀ ਉਹਦੀ ਹੈ। ਮਾਂ ਦਾ ਚਮਚਾ ਵੱਡੀ ਫੁੱਟਦਾ ਲਾਈ ਲੱਗ ਬਣਿਆ ਹੈ ਮਾਂ ਦਾ। ਮਾਂ ਨੂੰ ਰੋਕ ਨਹੀਂ ਸਕਦਾ? ਜੋ ਮਾਂ ਗਲਤ ਬੋਲਦੀ ਹੈ ਉਹਨੂੰ ਰੋਕੇ ਕਿ ਉਹਨੇ ਤਿਆਰ ਵੀ ਹੋਣਾ ਹੀ ਸਵੇਰੇ। ਉਹਨੇ ਜਿੰਨਾ ਤੇਲ ਪਾ ਲਿਆ ਪਾ ਲਿਆ, ਜੇ ਕੱਪੜੇ ਲੈ ਆਈ ਹੈ, ਤੈਨੂੰ ਕੀ ਤਕਲੀਫ ਹੈ ਵਿੱਚ? ਵੇਖ ਕੇ ਸਿਖਾਉਂਦੀ ਨਹੀਂ, ਬਹਿਣ ਨਹੀਂ ਦਿੰਦੀ ਇਕੱਠਿਆਂ ਨੂੰ। ਖਾਣ ਪੀਣ ਲੈ ਤੇ ਫਿਰ ਕੀ ਲੈ, ਉਹਨੇ ਨਹੀਂ ਖਵਾਉਣਾ ਤੇ ਲੋਕਾਂ ਨੇ ਖਵਾਉਣਾ ਉਹਨੂੰ ਆ ਕੇ, ਤੇ ਗੁਆਂਢੀਆਂ ਨੇ ਆ ਕੇ ਖਵਾਉਣਾ ਉਹਨੂੰ।
ਵੀ ਗੱਲ ਸਹੀ ਆ ਮੰਮੀ ਤੁਹਾਡੀ, ਕਸੂਰ ਤੇ ਸਾਰਾ ਨਾ ਉਹਦੇ ਬੰਦੇ ਦਾ ਹੀ ਆ।
ਆਹੋ, ਤੇ ਹੋਰ ਕੀ। ਬੰਦੇ ਸਭ ਤੋਂ ਪਹਿਲਾਂ ਉਹਦਾ ਨਾਂ ਲਿਖਾਈ, ਸੱਸ ਦਾ ਮਗਰੋਂ ਲਿਖਾਈ।
ਹਾਂ
ਸੱਸ ਦਾ ਵੀ ਲਿਖਾਉਣਾ ਨਾ,
ਹਾਂ, ਸੱਸ ਦਾ ਵੀ ਲਿਖਾਣਾ, ਪੱਕਾ ਲਿਖਾਣਾ।
ਨਾ, ਸੱਸ ਦਾ ਵੀ ਲਿਖਾਣਾ, ਉਹਨੂੰ ਪੂਰਾ ਫੈਂਟਾ ਚੜਾਉਣਾ ਹੈ ਚੰਗੀ ਤਰ੍ਹਾਂ, ਮੈਂ ਦੱਸਾਂ।
ਹਾਂ, ਪਟੇ ਵਰਵਾਈ ਉੱਥੇ ਸੱਸ ਨੂੰ
ਆ ਪੱਟੇ ਮਰਵਾਣੇ ਇਹਨੂੰ ਮੈਂ।
ਉਮਰ ਵੇਖ ਲਓ।
ਲੰਮੇ ਪੈ ਕੇ।
ਆਹ ਤੇ ਫਿਰ ਕੀ, ਉਮਰ ਨੂੰ ਕੀ ਹੋਇਆ?
ਚਲੋ ਫਿਰ ਚੱਲਦੇ ਆ, ਤੁਸੀਂ ਨਾਲ ਚੱਲੋ। ਦੀਦੀ ਤੁਸੀਂ ਨਾਲ ਜਾਣਾ ਜੀ, ਠੀਕ ਹੈ? ਮੈਂ ਸ਼ੂਜ਼ ਪਾ ਕੇ ਆਇਆ ਤੇ ਫਿਰ ਚੱਲਦੇ, ਦੋਵਾਂ
ਮੈਂ ਵੀ ਚੱਲਣੀ ਆ ਨਾਲ।
ਹਾਂ, ਮੈਂ ਵੀ ਨਾਲ ਜਾਣਾ ਹੈ।
ਦੇ ਨਾਂ ਲਿਖਾ ਦਿੰਦਾ।
ਹਾਂ,
ਚੱਲ ਤੂੰ ਘਰੇ ਰਹਿ, ਅਸੀਂ ਫਿਰ ਹੋ ਕੇ ਆਉਣੇ।
ਅਸੀਂ ਛੱਡਣਾ ਨਹੀਂ, ਸੁਧਾਰ ਕੇ ਛੱਡਣਾ ਇਹਨਾਂ ਨੂੰ।
ਠੀਕ ਹੈ ਦੀਦੀ, ਤੁਸੀਂ ਪ੍ਰਪੇਅਰ ਜੇ ਨਾ, ਦੋਵਾਂ ਦੇ ਨਾਂ ਲਿਖਾਉਣੇ ਨਾ।
ਨਾਮ ਦੋ ਦੇ ਨਹੀਂ, ਚਾਰ ਦੇ ਲਿਖਾਣੇ ਆ।
ਚਾਰ ਦੇ ਚਾਰ ਕੀ ਕਰਦੇ ਆ? ਦੋ ਜਣੇ, ਇੱਕ ਤੇਰਾ ਘਰ ਵਾਲਾ, ਇੱਕ ਤੇਰੀ ਸੱਸ, ਚੋ- ਹੋਰ ਕਿਹੜੇ ਦੋ ਹੋ ਗਏ ਆ?
ਤੇ ਦੋ ਤੁਸੀਂ ਦੋਨੋਂ।
ਹਾਏ ਹਾਏ, ਤੇ ਅਸੀਂ ਕੀ ਕਹਿਤਾ?
ਅਸੀਂ ਕੀ ਕਰ ਦਿੱਤਾ ਤੇਰੇ ਘਰ ਜਾ ਕੇ?
ਵੇਖੋ, ਇਹੀ ਜੋ ਹਰਕਤ ਹੈ, ਇਹੀ ਜੋ ਮੇਰੀ ਸੱਸ ਕਰਦੀ, ਤੁਸੀਂ ਕਰਦੇ ਹੋ ਨਾ ਆਪਣੀ ਨੂੰਹ ਨਾਲ।
ਅਸੀਂ ਕੀ ਕਰਨੇ ਆ?
ਇੱਥੇ ਰੱਖ ਆ ਹੋਈ ਨਾ ਗੱਲ।
ਤੇ ਹੋਰ ਕੀ, ਜੋ ਮੇਰੇ ਨਾਲ ਹੁੰਦਾ ਹੈ, ਉਹੀ ਕਰਦੇ ਹੋ ਨਾ ਭਾਬੀ ਦੇ ਨਾਲ ਤੁਸੀਂ।
ਹਾਏ ਹਾਏ, ਅਸੀਂ ਇਹਨੂੰ ਕੀ ਕਹਿਤਾ?
ਚਾਹੀਏ ਤੇ ਸਾਡੇ ਮਗਰ ਪੈ ਗਈ ਆ।
ਆਹ ਤੇ ਸਾਡੇ ਮਗਰ ਉਲਟਾ ਚੋਰ
ਕਿਉਂ
ਹਾਂ।
ਕੋਤਵਾਲ ਕੋ ਡਾਂਟੇ।
ਮੰਮੀ?
ਆ।
ਇਹ ਸਾਰੀਆਂ ਇਹ ਨਾ ਸਾਡੇ ਦੋਵਾਂ ਦੀ ਭੈਣ ਭਰਾਵਾਂ ਦੀ ਹੀ ਸਕੀਮ।
ਹੂੰ।
ਇਹ ਕੱਲ ਮੈਂ ਫੋਨ ਕੀਤਾ ਸੀ ਦੀਦੀ ਨੂੰ ਕਿ ਘਰੇ ਆਇਓ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਠੀਕ ਹੈ, ਉਹ ਯਾਰ, ਮੈਂ ਨਾ ਗੱਲ ਕਰਨੀ ਸੀ, ਘਰੇ ਆਇਓ ਆ ਨਾ, ਥੋੜਾ ਮੰਮੀ ਨੂੰ ਤੇ ਦਾਦੀ ਨੂੰ ਨਾ ਅਕਲ ਸਿਖਾਓ। ਬਹੁਤ ਲੜਾਈ ਝਗੜਾ ਕਲੇਸ਼ ਘਰ ਵਿੱਚ ਪਾਇਆ ਹੋਇਆ। ਠੀਕ ਹੈ, ਫਿਰ ਤੁਸੀਂ ਇਸ ਤਰ੍ਹਾਂ ਕਰੋ, ਮੈਂ ਨਾ ਥੋੜਾ ਲੇਟ ਘਰੋਂ ਨਿਕਲੂੰਗਾ, ਤੁਸੀਂ ਨਾ ਤੁਰ ਪਓ, ਤੁਸੀਂ ਆ ਜਾਓ, ਪਰ ਕਿਸੇ ਨੂੰ ਸ਼ੋਅ ਨਹੀਂ ਹੋਣਾ ਚਾਹੀਦਾ ਕਿ ਇਹ ਆਪਣੀ ਨਾ ਗੱਲਬਾਤ ਇਸ ਟੌਪਿਕ ਤੇ ਪਹਿਲਾਂ ਹੋਈ ਆ। ਆ ਜਾਓ ਤੁਸੀਂ, ਮੈਂ ਵੇਟ ਕਰਦਾ ਤੁਹਾਡੀ। ਓਕੇ, ਚਲੋ ਆ ਜਾ ਗੁੜੀਆ, ਇਹਨਾਂ ਨੂੰ ਥੋੜਾ ਨਾ ਮੱਤ ਦੇ। ਚਲੋ ਚਲੀਏ ਨਾਮ ਲਗਾਉਣ ਚਾਰ ਜਾਣਿਆਂ ਦੇ।
ਕਿਹੜੇ ਚਾਰ ਜਣਿਆਂ ਦੇ ਨਾਲ ਲਿਖਾਣੇ ਨੇ?
ਸਾ ਤਾਂ ਤੁਸੀਂ ਨਹੀਂ ਨਾਲ ਪਟੇ ਖਾਣੇ ਉਹਦੀ ਸੱਸ ਦੇ?
ਨਹੀਂ ਤੇ ਅਸੀਂ ਪੱਟੇ ਖਾਣ ਜੋਗੇ ਹੈਗੇ ਆ?
ਉਹਦੀ ਸੱਸ ਹੈਗੀ ਆ।
ਅੱਜ ਅਸੀਂ ਵੀ ਕਿੱਡੇ ਬਜ਼ੁਰਗ ਦੇ ਬੰਦੇ ਆ।
ਅ, ਉਹਦੀ ਸੱਸ ਬੜੀ ਜਵਾਨ ਆ।
ਇਹ ਕੋਈ ਤਰੀਕਾ ਥੋੜੀ ਹੈ ਇਹ ਤਰੀਕਾ?
ਆਹੋ।
ਤੂੰ ਸਾਨੂੰ ਗੱਲ ਲਵੇੜਨਾ ਵੀ ਇਹ ਵਿੱਚ, ਉਹਦੇ ਘਰ ਦੀ ਗੱਲ ਆ, ਉਹ ਤੂੰ ਉਹਨਾਂ ਨਾਲ ਰਹਿਣ ਦੇ।
ਨਹੀਂ ਮੰਮੀ, ਮੇਰੇ ਘਰ ਦੀ ਕੋਈ ਗੱਲ ਨਹੀਂ, ਆਪਾਂ ਤੇ ਤੁਹਾਨੂੰ ਮੱਤ ਸਿਖਾਣੀ ਸੀ।
ਉਹਦੇ ਘਰ ਦੀ ਨਹੀਂ, ਆਪ ਆਪਣੇ ਘਰ ਦੀ ਗੱਲ ਆ।
ਹਮ।
ਉਹ ਤੇ ਚੰਗੀ ਭਲੀ ਰਹਿਣ ਡਈ ਆ।
ਮੈਂ ਚੰਗੀ ਭਲੀ ਆਪਣੇ ਘਰ, ਮੇਰੀ ਸੱਸ ਵੀ ਸਹੀ ਤੇ ਘਰ ਵਾਲਾ ਵੀ। ਆਪਾਂ ਤੇ ਤੁਹਾਨੂੰ ਮੱਤ ਦੇ ਦੇਣੀ ਸੀ। ਤੁਸੀਂ ਜੋ ਭਾਬੀ ਨਾਲ ਵਤੀਰਾ ਕਰਦੇ ਹੋ ਨਾ, ਇਹ ਚੰਗਾ ਨਹੀਂ।
ਇਹ ਜਿੰਨੇ
ਵੀਰੇ ਨੇ ਸਭ ਦੱਸਿਆ ਮੈਨੂੰ।
ਆਇਆ ਤੇ ਅਸੀਂ ਇਹਨੂੰ ਕੀ ਕਹਿਤਾ? ਅਸੀਂ ਕੋਈ ਮਾੜੀ ਨਹੀਂ, ਕੋਈ ਚੰਗੀ ਨਹੀਂ।
ਮੰਮੀ, ਦਾਦੀ, ਜਿੰਨੀਆਂ ਗੱਲਾਂ ਦੀਦੀ ਨੇ ਦੱਸੀਆਂ, ਉਹਦੇ ਵਿੱਚ ਤੁਸੀਂ ਆਂਦੇ ਰਹੇ ਉਹਦੀ ਸੱਸ ਗਲਤ ਆ, ਹਨਾ? ਇਹ ਸਾਰੀਆਂ ਗੱਲਾਂ ਆਪਣੇ ਘਰ ਦੀਆਂ ਵਾ, ਤੇ ਹੁਣ ਉਹ ਤੁਸੀਂ ਸਹੀ ਹੋ ਗਏ ਜੇ ਤੁਹਾਡੇ ਤੇ ਗੱਲ ਆ ਗਈ ਤੇ।
ਆ ਤੇ ਤੂੰ ਬੜਾ ਚਲਾਕ ਨਿਕਲਿਆ।
ਤੇ ਚਲਾ ਗਿਆ ਮੈਂ ਭੈਣ ਨੂੰ ਨਹੀਂ
ਇਹ ਚਲਾ ਕਿਹਨੂੰ ਕਹਿੰਦੇ?
ਆਹੋ, ਹੋਰ ਕੀ ਹੈ?
ਕਹਿਣਾ, ਕਿਹਨੂੰ ਕਹਿਣਾ ਵਾ? ਤੁਸੀਂ ਤੇ ਸੁਧਰਦੇ ਨਹੀਂ ਦੋਵੇਂ ਜਾਣੇ।
ਨਹੀਂ ਮੰਮੀ, ਧੀ ਤੇ ਗੱਲ ਆਵੇ ਤੇ ਮਾੜੀ ਹੈ, ਤੇ ਜੇ ਨੂੰਹ ਤੇ ਆਵੇ ਤੇ ਗਲਤ ਹੈ।
ਆਹ
ਅਸੀਂ ਉਹਨੂੰ ਕੀ ਕਹਿਤਾ?
ਅਸੀਂ ਕੀ ਕਹਿਤਾ?
ਅਸੀਂ ਕੀ ਕਹਿਤਾ?
ਨਹੀਂ ਭਾ
ਆਹ
ਅਸੀਂ ਇਹ ਕਹਿੰਦੇ ਹਿਸਾਬ ਨਾਲ ਚੱਲ, ਵਕਤ ਦਾ ਕੋਈ ਨਹੀਂ ਪਤਾ, ਦੁੱਖ ਸੁੱਖ ਜ਼ਿੰਦਗੀ ਦੇ, ਪੈਸੇ ਨੂੰ ਸਾਂਭ ਕੇ ਰੱਖ, ਗੰਢ ਮਾਰ ਕੇ ਰੱਖ।
ਨਹੀਂ ਭਾ
ਅਸੀਂ ਇਸ ਨਾਲ ਨਾ ਫਾਲਤੂ ਖਰਚ ਕਰ।
ਮੰਮੀ, ਧੀ ਦੇ ਸਹੁਰੇ ਕਰਨ ਤੇ ਉਹ ਗਲਤ ਹੈ, ਤੇ ਜੋ ਭਰਜਾਈ ਨਾ ਹੋਵੇ ਤੇ ਉਹ ਸਹੀ ਹੈ। ਹੱਲੇ ਤੇ ਮੈਂ ਤੁਹਾਨੂੰ ਝੂਠ ਦੱਸਿਆ ਹੈ। ਮੇਰੇ ਘਰ 'ਚ ਕੁਛ ਐਸਾ ਦਾ ਨਹੀਂ ਹੋਇਆ ਤੇ ਤੁਸੀਂ ਥਾਣਿਆਂ ਤੱਕ ਪਹੁੰਚ ਗਏ ਹੋ। ਤੇ ਇਹਦੇ ਨਾਲ ਵੇਖੋ, ਦੋ ਸਾਲ ਹੋ ਗਏ ਐ, ਤੁਸੀਂ ਇਹ ਕੁਝ ਕਰਦੇ ਪਏ ਹੋ। ਕਿੱਡੀ ਗਲਤ ਗੱਲ ਹੈ ਇਹ। ਤੇ ਵੀਰੇ ਨੇ ਮੈਨੂੰ ਦੱਸਿਆ ਤੇ ਮੈਨੂੰ ਪਤਾ ਲੱਗਾ। ਏਦਾਂ ਘਰ ਦੇ ਵਿੱਚ ਨਿੱਤ ਕਲੇਸ਼ ਰਹਿੰਦੇ ਆ।
ਗੱਲ ਤੇ ਤੂੰ ਸਹੀ ਹੋ ਕਹਿਣੀ ਪਈ ਹੈ ਝਾਈ ਜੀ, ਵਾਕਈ ਅਸੀਂ ਕਰਨਾ ਬਹੁਤ ਕੁਝ ਗਲਤ ਕੀਤਾ ਜੇ, ਬਹੁਤ ਗਲਤ ਕੀਤਾ ਜੇ।
ਵਾਕਈ ਆ ਬਹੁਤ ਕੀਤਾ। ਹਾਂ
ਉਹ ਵਿਚਾਰੀ ਰੋਣ ਅੱਕੀ ਹੋ ਗਈ ਸੀ, ਸਾਡੇ ਕੋਲ ਬੈਠਦੀ ਨਹੀਂ ਸੀ।
ਹਾਂ, ਕੀ ਕਰ।
ਬਹੁਤ ਅਸੀਂ ਉਹਨੂੰ ਤੰਗ ਕੀਤਾ, ਤਾਂ ਸਾਨੂੰ ਦੋਨਾਂ ਨੂੰ ਕੋ ਮਾਫੀ ਮੰਗਣੀ ਚਾਹੀਦੀ ਹੈ। ਆਪਾਂ ਉਹਨੂੰ ਪਿਆਰ ਨਾਲ ਰੱਖਣਾ ਜੇ ਹੁਣ। ਇੱਕੋ ਇੱਕ ਮੇਰੀ ਨੂੰਹ ਆ, ਮੈਂ ਨਹੀਂ ਉਹਨੂੰ ਤੰਗ ਕਰਨਾ ਕਿਸੇ ਤਰੀਕੇ ਨਾ, ਮੈਂ ਆਪਣੇ ਮੁੰਡੇ ਨੂੰ ਕੋਈ ਪਰੇਸ਼ਾਨੀ ਦੇਣੀ ਜੇ।
ਹਾਂ,
ਸ਼ੁਕਰ ਹੈ ਦੀਦੀ ਤੁਸੀਂ ਆਏ ਜੇ ਤੇ ਸਮਝਾ ਕੇ ਗਏ ਜੇ, ਨਹੀਂ
ਸ਼ੁਕਰ।
ਆ ਕਿਰੇ ਪੁੱਤਰ, ਮੇਰੇ ਕੋਲ ਆ ਤੂੰ, ਆ
ਤੇ
Thank you ਦੀਦੀ।
ਆ ਮੇਰੀ ਆ ਮੇਰੀ ਧੀਏ, ਆ ਮੇਰੇ ਕੋਲ।
ਉਦਣ ਭੂਆ ਆਈ, ਇਹਨਾਂ ਦੇ ਭੂਆ ਦੀ ਵੀ ਨਹੀਂ ਮੰਨੀ।
ਇਹ ਧੀ ਮੇਰੀ ਪਹਿਲਾਂ ਵਾ ਤੇ ਗੁੜੀਆ ਮੇਰੀ ਬਾਅਦ ਦੇ ਵਿੱਚ ਹੈ। ਮੇਰੀ ਧੀ ਪਹਿਲਾਂ ਵਾ ਤੇ ਗੁੜੀਆ ਮੇਰੀ ਬਾਅਦ ਚ ਆ।
ਹਾਂ, ਬਸ ਆਪਾਂ ਇਹੀ ਚਾਹੁੰਦੇ ਆ,
ਹਾਂ,
ਹਾਂ, ਆਪਾਂ ਤੈਨੂੰ ਅੱਜ ਤੋਂ ਬਾਅਦ
ਇਹੀ ਚਾਹੁੰਦੇ ਆਪਾਂ।
ਤੁਸੀਂ ਤੁਸੀਂ ਆਏ ਤੇ ਸਭ ਕੁਝ ਠੀਕ ਹੋਇਆ, ਨਹੀਂ ਤੇ ਤੇ ਇੱਥੇ ਜੋ ਕਹੋ ਨਾ, ਇੱਥੇ ਭਾਂਡਾ ਹੀ ਪੁੱਠਾ ਸੀਗਾ।
ਕੁਝ ਕੁਝ ਨਹੀਂ ਕਵਾਂਗੇ। ਨਹੀਂ, ਹੁਣ ਤੇਰਾ ਭਾਂਡਾ ਸਿੱਧਾ ਹੋ ਗਿਆ, ਜਿਹੜਾ ਤੂੰ ਕਹਿੰਦੀ ਨੀ, ਭਾਂਡਾ ਸਿੱਧਾ ਹੋ ਗਿਆ।
ਚੱਲ ਆ ਨੀ ਧੀਏ, ਮੇਰੇ ਵੱਲ ਵੀ ਆ ਇੱਧਰ। ਆ
ਆਪਾਂ ਨਹੀਂ ਤੈਨੂੰ ਅੱਜ ਤੋਂ ਬਾਅਦ ਕੁਝ ਨਹੀਂ ਕਹਿਣਾ। ਜੋ ਤੂੰ ਮਰਜ਼ੀ ਖਾ, ਜੋ ਮਰਜ਼ੀ ਪੀ, ਜੋ ਮਰਜ਼ੀ ਬਣਾ, ਜਿੰਨਾ ਮਰਜ਼ੀ ਤੇਲ, ਜਿੰਨੇ ਮਰਜ਼ੀ ਸੂਟ ਆ, ਜਿੰਨਾ ਮਰਜ਼ੀ, ਆਪਾਂ ਨਹੀਂ ਕਹਿਣਾ।
ਆ ਧੀਏ, ਇੱਧਰ ਵੀ ਤੇ ਆ ਜਾ।
ਆਪਾਂ ਆ ਆਪਾਂ ਤੈਨੂੰ ਕੁਝ ਨਹੀਂ ਕਹਿਣਾ ਅੱਜ ਤੋਂ ਬਾਅਦ।
ਹਾਂਜੀ ਦਾਦੀ ਜੀ।
ਚੱਲ ਚੱਲ ਧੀਏ, ਤੂੰ ਖੁਸ਼ ਰਹਿ, ਜਿਸ ਤਰ੍ਹਾਂ ਤੂੰ ਖੁਸ਼ ਅਸੀਂ ਸਭ ਖੁਸ਼ ਹਾਂ।
ਹਾਂ, ਤੂੰ ਖੁਸ਼ ਰਹਿ ਬਸ। ਹਾਂ
ਹਾਂ, ਚੱਲ।
ਚਲੋ, ਸ਼ੁਕਰ ਹੈ
ਸ਼ੁਕਰ ਆ,
ਹਾਂ
ਵਾਹਿਗੁਰੂ ਜੀ ਦਾ।
ਸ਼ੁਕਰ ਆ ਤੁਹਾਡਾ ਵੀ ਕਿ ਤੁਸੀਂ ਆਏ,
ਹਾਂ
ਹਾਂ।
ਤੇ ਨਹੀਂ ਤੇ ਤੇ ਫਿਰ ਬਸ ਇਤਨਾ ਹੀ ਚੱਲਦਾ ਰਹਿਣਾ ਸੀ।
ਹਾਂ, ਨਹੀਂ ਨਹੀਂ, ਸਾਨੂੰ ਅਕਲ ਆ ਗਈ।
ਨਹੀਂ ਨਹੀਂ, ਉਹ ਦੇਰ ਆਏ ਦਰੁਸਤ ਆਏ।
ਹਾਂ
ਹਾਂਜੀ,
ਗੱਲ ਦੇਰ ਆਏ
ਹਾਂ
ਦੇਰ ਹੈ।
ਦਰੁਸਤ ਆਏ।
Thanks ਦੀਦੀ ਤੁਹਾਡਾ, ਤੁਸੀਂ ਆਏ ਜੇ ਤੇ ਸਾਰਾ ਕੁਝ ਸੌਰਟ ਆਊਟ ਹੋ ਗਿਆ। ਨਹੀਂ ਤੇ ਜਿਸ ਇਹ ਟਰੈਕ ਤੇ ਚੱਲਣ ਡਈ ਸੀ ਨਾ ਮੰਮੀ ਤੇ ਦਾਦੀ, ਇਹਨਾਂ ਮੇਰਾ ਤਲਾਕ ਕਰਾ ਕੇ ਤੇ ਫੇਰ ਹੀ ਸਾਹ ਲੈਣਾ ਸੀਗਾ।
ਨਹੀਂ, ਆਪਾਂ ਇਸ ਦੀ ਸੋਚਣਾ ਕਦੀ ਵੀ ਨਹੀਂ ਸੋਚਣਾ ਕਿ ਇਹਦਾ ਤਲਾਕ ਹੋ ਕਦੇ।
ਤੁਹਾਡੇ ਭੈਣ ਦੇ ਹੁੰਦਿਆਂ ਤੁਹਾਡਾ ਤਲਾਕ ਹੋ ਸਕਦਾ? ਏਦਾਂ ਨਹੀਂ ਹੋਣਾ।
ਭੈਣਾਂ ਹੀ ਤੇ ਸੁੱਖ ਮੰਗਦੀਆਂ ਵਾ ਵੀਰ ਦਾ, ਹੋਰ ਕੋਈ ਥੋੜੀ ਮੰਗਦਾ ਵਾ।
ਅਸੀਂ ਕਦੀ ਨਹੀਂ ਹੋਣ ਦੇਣਾ, ਕਦੀ ਨਹੀਂ ਹੋਣ ਦੇਣਾ।
ਸਿਰਫ ਭੈਣਾਂ ਹੀ ਆ ਜਿਹੜਾ ਸਾਰੀ ਉਮਰ ਸੁੱਖ ਮੰਗਦੀਆਂ ਵਾ।
ਨਹੀਂ ਪੁੱਤਰ, ਅਸੀਂ ਵੀ ਤੇਰਾ ਸੁੱਖ ਮੰਗਣੇ, ਤੁਹਾਡੇ ਦੋਵੇਂ ਜੀਆਂ ਦਾ
ਹੂੰ।
ਲੋ ਲੋ,
ਸੁੱਖ ਮੰਗਣੇ।
ਚਲੋ।
ਚੱਲ।
ਮੈਂ ਮੰਮੀ ਇੱਥੋਂ ਤੱਕ ਸੋਚ ਲਿਆ ਸੀ, ਮੈਂ ਤੁਹਾਡੇ ਤਿੰਨਾਂ ਤੋਂ ਇੰਨਾ ਦੁਖੀ ਹੋ ਗਿਆ ਹਾਂ, ਮੈਂ ਘਰ ਛੱਡ ਕੇ ਚੱਲ ਜਾਣਾ ਸੀਗਾ,
ਅਸੀਂ ਜਾਣ ਹੀ ਨਹੀਂ
ਨਹੀਂ, ਅਸੀਂ
ਆਪ ਹੀ ਬਾਅਦ ਚੋਂ
ਦੇਣਾ। ਅੱਜ ਤੋਂ ਬਾਅਦ ਅਸੀਂ
ਜਾਣ ਹੀ ਨਹੀਂ ਦੇਣਾ।
ਲੱਭਦੀਆਂ ਰਹਿੰਦੀਆਂ।
ਨਹੀਂ ਇਹੋ ਜਿਹਾ ਕੁਝ ਕਰਨਾ, ਤੈਨੂੰ
ਹਾਂ ਹਾਂ ਹਾਂ
ਮੈਂ ਫਿਰ
ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ ਸਾਡੇ ਤੋਂ।
ਹਾਂ,
ਮੈਂ ਫਿਰ ਸੋਚਿਆ, ਮੈਂ ਕਿਹਾ ਚੱਲ ਇੱਕ ਵਾਰੀ ਨਾ, ਉਧਰ ਭੂਆ ਵੀ ਆਈ, ਤੁਸੀਂ ਭੂਆ ਦੀ ਗੱਲ ਨਹੀਂ ਮੰਨੀ। ਮੈਂ ਫਿਰ ਸੋਚਿਆ, ਮੈਂ ਕਿਹਾ ਇੱਕ ਵਾਰੀ ਨਾ ਮੈਂ ਗੁੜੀਆ ਨੂੰ ਸੱਦਦਾ ਵਾਂ, ਉਹਦੇ ਨਾਲ ਗੱਲ ਕਰਦਾ, ਜੇ ਸ- ਮਸਲਾ ਹੱਲ ਹੋ ਗਿਆ ਠੀਕ ਹੈ, ਨਹੀਂ ਤੇ ਮੈਂ ਛੱਡ ਕੇ ਚੱਲ ਜਾਣਾ ਤੁਹਾਨੂੰ।
ਨਹੀਂ, ਅਸੀਂ ਇਹੋ ਜਿਹਾ ਮੌਕਾ ਆਉਣ ਹੀ ਨਹੀਂ ਦੇਣਾ ਜ਼ਿੰਦਗੀ 'ਚ।
ਨਹੀਂ ਤੇ ਹਾਂ ਹਾਂ, ਚਲੋ
ਚਲੋ, thank you ਤੁਹਾਡਾ ਦੀਦੀ, ਬਹੁਤ ਬਹੁਤ
ਹਾਂ,
ਚਲੋ ਚਲੋ।
thank you ਤੁਹਾਡਾ।
ਹਾਂਜੀ, ਆ ਜਾਓ ਮੰਮੀ ਤੁਸੀਂ ਵੀ ਇੱਧਰ।
ਆ ਜਾਵਾਂ ਮੈਂ ਵੀ?
ਆ ਆ ਜਾ, ਆ ਜਾ, ਆ ਜਾ।
ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਤੇ ਅੱਜ ਸੀਗਾ ਸਾਡੇ ਨਵ ਵਿਆਹੀ ਦੇ ਨਾਲ ਪੰਗੇ ਦਾ LAST PART, ਤੇ ਮਜ਼ਾ ਆਇਆ ਸਾਰਿਆਂ ਨੂੰ?
ਬਹੁਤ ਵਧੀਆ।
ਬਹੁਤ ਮਜ਼ਾ ਆਇਆ, ਬਹੁਤ ਮਜ਼ਾ ਆਇਆ।
ਤੇ ਚਲੋ ਜੀ, ਅੱਜ ਸਾਡੇ ਪਾਰਟ the and ਹੋ ਚੁੱਕਾ ਹੈ। ਤੁਸੀਂ ਸਾਡੇ ਇਸ ਪਾਰਟ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ। ਉਮੀਦ ਹੈ ਕਿ ਤੂੰ ਤੁਸੀਂ ਐਸੇ ਤਰ੍ਹਾਂ ਗਾਂਹ ਵੀ ਪਿਆਰ ਦਿੰਦੇ ਰਹੋਗੇ ਤੇ ਸਭ ਨੂੰ ਐਪਰੀਸ਼ੀਏਟ ਕਰਦੇ ਰਹੋਗੇ। ਦੇਖੋ, ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਕਿ ਕੋਈ ਮਤਲਬ ਆਪਾਂ ਐਕਟਿੰਗ ਜਿਹੜੀ ਹੈ, ਐਕਟਿੰਗ ਸਕੂਲ ਤੋਂ ਨਹੀਂ ਪ੍ਰਾਪਤ ਕੀਤੀ, ਇਹ ਘਰ ਦੇ ਬਸ ਕੰਮਾਂ ਕੰਮਾਂ ਕਰ ਥੋੜਾ ਜਿਹਾ ਸ਼ੌਂਕ ਪੈਦਾ ਹੋ ਗਿਆ, ਕਰ ਲਿਆ।
ਹਾਂ, ਸ਼ੌਂਕ ਪੈਦਾ ਹੋ ਗਿਆ।
ਤੇ ਐਸੇ ਤਰ੍ਹਾਂ ਤੁਸੀਂ ਸਾਡੀ ਪੂਰੀ ਟੀਮ ਨੂੰ, ਸਾਡੇ ਪੂਰੇ ਪਰਿਵਾਰ ਨੂੰ ਪਿਆਰ ਦਿੰਦੇ ਰਹੋ ਜੀ। Thank you ਸੋ ਮਚ.
ਤੇ ਤੁਸੀਂ ਕਮੈਂਟਸ ਦੇ ਵਿੱਚ ਸਾਰਿਆਂ ਨੂੰ ਬਹੁਤ ਵਧੀਆ ਪਿਆਰ ਵੀ ਦਿੰਦੇ ਵੀ ਜੇ, ਸਾਰਿਆਂ ਨੂੰ ਐਕਟਿੰਗ ਵੀ ਸਾਰਿਆਂ ਦੀ ਬਹੁਤ ਵਧੀਆ ਲੱਗਦੀ ਆ। ਸੋ thank you, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਬੈਲ ਆਈਕਨ ਜ਼ਰੂਰ ਦਬਾਇਆ ਕਰੋ, ਜਿਹੜੀ ਵੀ ਸਾਡੀ ਵੀਡੀਓਜ਼ ਆਉਣਗੀਆਂ ਨਾ, ਫਿਰ ਤੁਹਾਨੂੰ ਨੋਟੀਫਿਕੇਸ਼ਨ ਆ ਜਾਊਗਾ। So thank you so much ਸਾਰਿਆਂ ਨੂੰ ਪਿਆਰ ਕਰਨ
Thank
ਸਾਰਿਆਂ ਨੂੰ ਸਤਿ ਸ਼੍ਰੀ
ਲਈ।
you, Sat Sri ਅਕਾਲ ਜੀ।
ਅਕਾਲ।
ਬੋਲੇ ਸੋ ਨਿਹਾਲ।
ਸਤਿ
ਸਤਿ ਸ਼੍ਰੀ
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਅਕਾਲ।